ਅਜੇ ਤੱਕ ਤਾਂ ਇਹ ਚਰਚਾਵਾਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਾਟੋ ਧਾੜ ਮੱਚੀ, ਜਿਸ ਤੋਂ ਬਾਅਦ ਦੋ ਧੜੇ ਬਣ ਗਏ। ਪਰ ਹੁਣ ਕੀ ਇਹ ਵੀ ਸਮਝ ਲਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਦੋ ਪਾੜ ਹੋਈ ਹੋਈ ਹੈ? ਹਾਲਾਂਕਿ ਵੱਖ-ਵੱਖ ਕਿਸਮ ਦੀਆਂ ਮੱਤਾਂ, ਵੱਖ-ਵੱਖ ਕਿਸਮ ਦੇ ਬਿਆਨ ਪਹਿਲਾਂ ਵੀ ਉੱਠਦੇ ਰਹੇ ਨੇ। ਇੱਕ ਬਾਦਲ ਪੱਖੀ ਔਰ ਦੂਸਰਾ ਬਾਦਲ ਵਿਰੋਧੀ ਧੜਾ ਨਜ਼ਰ ਆਉਂਦਾ ਰਿਹਾ, ਪਰ ਹੁਣ ਇੱਕ ਵੱਖਰੇ ਪੱਧਰ ਦੇ ਉੱਤੇ ਇਹ ਮਸਲਾ ਐਸਕੇਲੇਟ ਹੁੰਦਾ ਨਜ਼ਰ ਆ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਵੀ ਹੁਣ ਬਗਾਵਤੀ ਸੁਰ ਉੱਠਣ ਲੱਗੇ ਨੇ। ਇਹ ਆਪ ਮੁਹਾਰੇ ਨਹੀਂ ਕਹਿ ਰਹੇ, ਕੁਝ ਬਿਆਨ ਉੱਭਰ ਕੇ ਸਾਹਮਣੇ ਆ ਰਹੇ ਆ। ਇਸ ਤੋਂ ਪਹਿਲਾਂ ਵੀ ਕੁਝ ਤਕਰੀਰਾਂ ਕੱਸੀਆਂ ਗਈਆਂ ਔਰ ਹੁਣ ਦੁਬਾਰਾ ਡੇਰਾ ਬਾਬਾ ਨਾਨਕ ਤੋਂ ਇੱਕ SGPC ਮੈਂਬਰ ਉੱਭਰ ਕੇ ਸਾਹਮਣੇ ਆਏ ਨੇ ਔਰ ਉਹਨਾਂ ਨੇ ਐਡਵੋਕੇਟ harjinder singh dhami ਦੇ ਉੱਤੇ ਗੰਭੀਰ ਇਲਜ਼ਾਮ ਲਾਏ ਨੇ। ਦਰਅਸਲ ਡੇਰਾ ਬਾਬਾ ਨਾਨਕ ਤੋਂ SGPC ਮੈਂਬਰ ਅਮਰੀਕ ਸਿੰਘ ਸ਼ਾਹਪੁਰ ਦੇ ਵੱਲੋਂ ਖੁਲਾਸਾ ਕਰਦਿਆਂ ਪ੍ਰਧਾਨ harjinder singh dhami ਉੱਤੇ ਇਲਜ਼ਾਮ ਲਾਏ ਗਏ ਨੇ ਕਿ ਹੜ੍ਹ ਪ੍ਰਭਾਵੀ ਇਲਾਕਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਧੜੇ ਦੇ ਨਾਲ, ਉਹਨਾਂ ਦੇ ਲੀਡਰਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਹੈ harjinder singh dhami ਵੱਲੋਂ ਅਤੇ ਉਹਨਾਂ ਨਾਲ ਜਾ ਕੇ ਹੀ ਸਾਰੇ ਕੰਮਕਾਰ ਕੀਤੇ ਜਾ ਰਹੇ ਨੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ SGPC ਸੁਖਬੀਰ ਸਿੰਘ ਬਾਦਲ ਦੀ ਜਾਗੀਰ ਨਹੀਂ ਹੈ। harjinder singh dhami ਵੀ ਜਦੋਂ ਲੋਕਾਂ 'ਚ ਵਿਚਰਦੇ ਨੇ ਉਦੋਂ ਸਵਾਲ ਖੜ ਜਾਂਦਾ ਹੈ ਕਿ ਕੀ ਉਹ SGPC ਦੇ ਪ੍ਰਧਾਨ ਦੇ ਵਜੋਂ ਵਿਚਰ ਰਹੇ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਲੀਡਰ ਵਜੋਂ, ਨੁਮਾਇੰਦੇ ਵਜੋਂ ਵਿਚਰ ਰਹੇ ਨੇ। ਖੈਰ, ਇਹੀ ਮਸਲੇ ਸ਼ਾਇਦ ਲਗਾਤਾਰ ਨਿਰੰਤਰ ਜਾਰੀ ਰਹਿੰਦੇ ਨੇ ਔਰ ਰਹਿਣਗੇ ਵੀ, ਪਰ ਕੀ ਕੁਝ ਬੋਲੇ ਨੇ SGPC ਮੈਂਬਰ, ਆਓ ਵਿਸਥਾਰ ਨਾਲ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰੀਕ ਸਿੰਘ ਸ਼ਾਹਪੁਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਡੇਰਾ ਬਾਬਾ ਨਾਨਕ। ਮੇਰਾ ਪਿੰਡ ਸ਼ਾਹਪੁਰ ਗੁਰਾਇਆ ਆ ਕੁਦਰਤੀ ਕਰੋਪੀ ਹੜ੍ਹਾਂ ਦਾ ਸ਼ਿਕਾਰ ਹੈ। ਡੇਰਾ ਬਾਬਾ ਨਾਨਕ ਤਹਿਸੀਲ ਦੇ ਲਗਭਗ ਇੱਕ ਸੌ ਪੰਜੀ ਪਿੰਡ ਨੇ, ਜਿਨ੍ਹਾਂ ਵਿੱਚੋਂ ਕੇਵਲ ਪੰਦਰਾਂ ਕੁ ਪਿੰਡ ਨੇ ਜਿਹੜੇ ਹੜ੍ਹ ਦੀ ਮਾਰ ਤੋਂ ਬਚੇ ਨੇ। ਬਾਕੀ ਸਾਰਾ ਜਿਹੜਾ ਤਹਿਸੀਲ ਡੇਰਾ ਬਾਬਾ ਨਾਨਕ ਦਾ ਇਲਾਕਾ ਹੈ, ਹੜ੍ਹਾਂ ਦੀ ਮਾਰ ਹੇਠ ਹੈ। ਧੰਨਵਾਦ ਕਰਦਾ ਹਾਂ ਮੈਂ ਸਾਰੇ ਪੰਜਾਬੀਆਂ ਦਾ, ਇੱਥੋਂ ਤੱਕ ਕਿ ਰਾਜਸਥਾਨ, ਹਰਿਆਣਾ, ਉੱਤਰਾਖੰਡ, ਮੁਸਲਮਾਨ ਭਾਈਚਾਰਾ, ਸਾਡੇ ਗੀਤਕਾਰ, ਕਲਾਕਾਰ ਸਾਡੇ ਬਹੁਤ ਹੀ ਵੱਡੀ ਪੱਧਰ ਤੇ ਉਹ ਸੇਵਾ ਕਰ ਰਹੇ ਨੇ, ਜਿਨ੍ਹਾਂ ਦਾ ਆਪਾਂ ਦੇਣ ਦੇ ਨਹੀਂ ਸਕਦੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਕਾਫੀ ਯਤਨ ਕਰ ਰਹੀ ਆ, ਪਰ ਮੈਨੂੰ ਅਫਸੋਸ ਇਸ ਗੱਲ ਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਗੁਰੂ ਘਰ ਦੀ ਗੋਲਕ ਦੇ ਦਸਵੰਧ ਨਾਲ ਦਾ ਪ੍ਰਬੰਧ ਚੱਲਦਾ ਹੈ, ਉਹ ਜਦੋਂ ਹੜ੍ਹ ਪੀੜਤਾਂ ਵਿੱਚ ਆਣ ਕੇ ਮਦਦ ਕਰਦੇ ਨੇ ਤੇ ਇੱਥੋਂ ਤੱਕ ਕਿ ਡੇਰਾ ਬਾਬਾ ਨਾਨਕ ਦੇ ਹਲਕੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹਰਜਿੰਦਰ ਸਿੰਘ ਜੀ ਧਾਮੀ ਆਏ, ਉਹਨਾਂ ਕਿਸੇ ਵੀ ਹਲਕੇ ਦੇ ਮੈਂਬਰ ਨਾਲ ਕੋਈ ਸੰਪਰਕ ਨਹੀਂ ਕੀਤਾ ਤੇ ਮੇਰੇ ਹਲਕੇ ਵਿੱਚ ਹੀ ਇੱਥੋਂ ਦੇ ਬਾਦਲ ਦਲ ਦਾ ਜਿਹੜਾ ਹਲਕਾ ਇੰਚਾਰਜ ਆ, ਉਹਨੂੰ ਨਾਲ ਲੈ ਕੇ ਤੇ ਫਿਰ ਉਹ ਪਿੰਡਾਂ ਵਿੱਚ ਰਾਹਤ ਸਮੱਗਰੀ ਦੇ ਕੇ ਆਏ। ਪਿਛਲੇ ਦਿਨੀ ਤੁਸੀਂ ਬਾਦਲ ਦਲ ਦੀ ਜਿਹੜੀ ਇੱਕ ਚੰਡੀਗੜ੍ਹ ਮੀਟਿੰਗ ਹੋਈ ਸੀ, ਉਹਦੇ ਵਿੱਚ ਉਹਨੇ ਵੱਡੇ ਐਲਾਨ ਕੀਤੇ ਕਿ ਅਸੀਂ ਇੱਕ ਲੱਖ ਏਕੜ ਵਾਸਤੇ ਬੀਜ ਦਿਆਂਗੇ, ਡੀਜ਼ਲ ਦਿਆਂਗੇ, ਤੇ ਉਹਦੇ ਤੋਂ ਦੋ ਤਿੰਨ ਦਿਨ ਬਾਅਦ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇੱਕ ਪੱਤਰਕਾਰ ਸੰਮੇਲਨ ਵਿੱਚ ਇਹ ਗੱਲ ਕਹੀ, ਪ੍ਰੈਸ ਕਾਨਫਰੰਸ 'ਚ ਗੱਲ ਕਹੀ ਕਿ ਅਸੀਂ ਵੀਹ ਕਰੋੜ ਰੁਪਇਆ ਖਰਚ ਕਰਾਂਗੇ। ਸਾਨੂੰ ਇਸ ਗੱਲ ਦੀ ਖੁਸ਼ੀ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੜ੍ਹ ਪੀੜਤਾਂ ਦੀ, ਪਰ ਅਫਸੋਸ ਇਸ ਗੱਲ ਦਾ ਕਿ ਪ੍ਰਧਾਨ ਜੀ ਖੁਦ ਹਲਕਾ ਇੰਚਾਰਜਾਂ ਨੂੰ ਨਾਲ ਲੈ ਕੇ ਤੋਂ ਰਾਹਤ ਵੰਡ ਰਹੇ ਨੇ। ਇਹ ਬਾਦਲ ਦਲ ਦੀ ਜਗੀਰ ਨਹੀਂ, ਇਹ ਪੈਸੇ ਗੁਰੂ ਦੀ ਗੋਲਕ ਦੇ ਨੇ। ਇਹ ਗੁਰੂ ਘਰ ਦੀ ਵਰਤੋਂ ਸਿਆਸੀ ਹਿੱਤਾਂ ਲਈ ਨਹੀਂ ਹੋਣ ਦਿਆਂਗੇ ਤੇ ਇਸ ਗੱਲ ਤੋਂ ਪ੍ਰਧਾਨ ਜੀ ਗੁਰੇਜ਼ ਕਰਨ। ਸਿੱਖ ਜਗਤ ਇਹਨੂੰ ਕਦੀ ਬਰਦਾਸ਼ਤ ਨਹੀਂ ਕਰੂਗਾ। ਜੇ ਬਾਦਲ ਦਲ ਦਾ ਬੇੜਾ ਗਰਕ ਕੀਤਾ ਤੇ ਗੁਰੂ ਘਰ ਦੀ ਗੋਲਕ ਦੀ ਜਿਹੜੀ ਇਹਨਾਂ ਨੇ ਦੁਰਵਰਤੋਂ ਕੀਤੀ ਆ, ਉਹਨੇ ਕੀਤਾ ਹੈ, ਪਰ ਅਜੇ ਵੀ ਇਸ ਤੋਂ ਬਾਜ਼ ਨਹੀਂ ਆਏ। ਸੋ ਮੈਂ ਸਾਰੇ ਸਿੱਖ ਜਗਤ ਨੂੰ ਅਪੀਲ ਕਰਦਾ, ਜਿਹੜੇ ਜ਼ਮੀਰ ਵਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ।